ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਗੱਲਬਾਤ ਕਰਨੀ ਆ ਪਿਆਰ ਬਾਰੇ। ਪਿਆਰ ਕਿਹਨੂੰ ਕਹਿੰਦੇ ਆ? ਉਹ ਪਿਆਰ ਕਿਸੇ ਨਾਲ ਵੀ ਹੋ ਸਕਦਾ ਹੈ, ਮਾਂ ਪੁੱਤ ਦਾ ਵੀ ਹੋ ਸਕਦਾ ਹੈ, ਮਾਵਾਂ ਧੀਆਂ ਦਾ ਵੀ ਹੋ ਸਕਦਾ, ਪਿਓ ਧੀ ਪੁੱਤ ਦਾ ਵੀ ਹੋ ਸਕਦਾ ਜੀ, ਮੀਆਂ ਬੀਬੀ ਦਾ ਵੀ ਹੋ ਸਕਦਾ, ਹੋਰ ਰਿਸ਼ਤਿਆਂ ਨਾਲ ਵੀ ਪਿਆਰ ਹੋ ਸਕਦਾ ਹੈ। ਦੇਖੋ, ਅੱਜ ਦਾ ਜਿਹੜਾ ਮੋਡਰਨ ਪਿਆਰ ਹੈ ਤੇ ਜਿਹੜਾ ਸਾਡੇ ਬਜ਼ੁਰਗਾਂ ਵੇਲੇ ਦਾ ਪਿਆਰ ਤਾ, ਉਹਦੇ ਉਸ ਪਿਆਰ ਤੇ ਅੱਜ ਦੇ ਪਿਆਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਜਿਹੜਾ ਅੱਜ ਦਾ ਪਿਆਰ ਹੈ, ਇਹਦੇ ਵਿੱਚ ਦਿਖਾਵਾ ਵੱਧ ਹੈ। ਅੱਜ ਦੇ ਪਿਆਰ 'ਚ ਦਿਖਾਵਾ ਵੱਧ ਹੈ। ਜਿਹੜਾ ਅੱਗੇ ਪਿਆਰ ਸੀਗਾ, ਉਹ ਲੋਕ ਪਿਆਰ ਦਿਖਾਉਂਦੇ ਨਹੀਂ ਥੇ, ਪਿਆਰ ਜਤਾਉਂਦੇ ਤੇ ਪਿਆਰ ਕਰਦੇ ਤੇ ਇੱਕ ਦੂਏ ਨੂੰ। ਹਰੇਕ ਰਿਸ਼ਤੇ ਨਾਲ ਰੂਹ ਦਾ ਪਿਆਰ ਹੁੰਦਾ ਸੀ। ਅੱਜ ਜਿਹੜਾ ਪਿਆਰ ਹੈ, ਲਾਲਚ ਵਸ ਪੈ ਗਿਆ, ਦਿਖਾਵੇ 'ਚ ਪੈ ਗਿਆ। ਅਸੀਂ ਦਿਖਾਵਾ ਵੱਧ ਕਰਦੇ ਹਾਂ। ਪਹਿਲੀ ਗੱਲ ਤਾਂ ਆਪਾਂ ਗੱਲ ਕਰਦੇ ਹਾਂ ਮੀਆਂ ਬੀਬੀ ਦੇ ਪਿਆਰ ਦੀ। ਹੁਣ ਮੀਆਂ ਬੀਬੀ ਦਾ ਪਿਆਰ ਕੀ ਹੈ? ਦੇਖੋ ਜੀ, ਮੀਆਂ ਬੀਬੀ ਦਾ ਰਿਸ਼ਤਾ ਰੂਹ ਦਾ ਰਿਸ਼ਤਾ ਹੁੰਦਾ ਹੈ, ਰੂਹ ਦਾ ਰਿਸ਼ਤਾ ਹੁੰਦਾ ਹੈ। ਜਿਹੜੀ ਇੱਕ ਔਰਤ ਹੁੰਦੀ ਹੈ, ਬੜੀ ਸਚਿਆਰੀ ਔਰਤ ਹੁੰਦੀ ਹੈ, ਜਿਹੜੀ ਆਪਣੇ ਆਦਮੀ ਤੋਂ ਇਲਾਵਾ ਕਿਸੇ ਨੂੰ ਅੱਖ ਭਰ ਕੇ ਨਹੀਂ ਦੇਖਦੀ, ਉਹਨੂੰ ਆਦਮੀ ਚੋਂ ਹੀ ਸਭ ਕੁਝ ਦਿਖਦਾ ਹੈ। ਉਹ ਇੱਕ ਉਹ ਰਿਸ਼ਤੇ ਵਰਗਾ ਪਿਆਰ ਹੁੰਦਾ ਹੈ, ਜਿਵੇਂ ਇੱਕ ਮਾਂ ਆਪਣੇ ਪੁੱਤ ਨੂੰ ਪਿਆਰ ਕਰਦੀ ਹੈ। ਮਾਂ ਨੂੰ ਪੁੱਤ ਦੀ ਖਿੱਚ ਹੁੰਦੀ ਹੈ। ਜਿਵੇਂ ਕਹਿੰਦੇ ਨੇ ਨਾ ਵੀ ਜੇ ਪੁੱਤ ਘਰੋਂ ਬਾਹਰ ਚਲੇ ਜਾਵੇ ਮੋਟਰ ਗੱਡੀ ਚੱਕ ਕੇ, ਤਾਂ ਮਾਂ ਦੀ ਜਿਹੜੀ ਰੂਹ ਹੈ ਉਹ ਪੁੱਤ ਦੇ ਨਾਲੇ ਚਲੇ ਜਾਂਦੀ ਹੈ। ਮਾਂ ਬਸ ਘਰ ਫਿਰਦੀ ਹੈ, ਸਰੀਰ ਫਿਰਦਾ ਘਰ। ਇਹ ਹਰ ਇੱਕ ਮਾਂ ਦੀ ਗੱਲ ਹੈ, ਸਰੀਰ ਫਿਰਦਾ ਘਰ, ਦਿਮਾਗ ਬੱਚੇ 'ਚ ਚੱਲੀ ਜਾਊ। ਹੁਣ ਥਾਈ ਨਹੀਂ ਆਇਆ, ਕਿੰਨਾ ਟਾਈਮ ਹੋ ਗਿਆ, ਉਹ ਤਾਂ ਕਹਿੰਦਾ ਮੈਂ ਹੁਣ ਆਇਆ, ਕਿਤੇ ਆ ਨਾ ਹੋ ਗਿਆ ਹੋਵੇ, ਕਿਤੇ ਸੱਟ ਪਿੱਟ ਨਾ ਵੱਜੀ ਹੋਵੇ, ਪਤਾ ਨਹੀਂ ਕਿਹਦੇ ਕੋਲ ਖੜ ਗਿਆ ਹੋਣਾ, ਦੱਸ ਆ ਜਾਂਦਾ, ਜੇ ਲੇਟ ਆਉਣਾ ਤਾਂ ਫੋਨ ਕਰ ਦਿੰਦਾ। ਇਹ ਮਾਂ ਦੀਆਂ ਮਨ ਦੀਆਂ ਭੰਨਾਂ ਘੜਤਾਂ। ਮਾਂ ਫਿਰਦੀ ਘਰ ਹੁੰਦੀ ਹੈ, ਕੰਮ ਕਰ ਕਰਦੀ ਫਿਰਦੀ ਹੁੰਦੀ ਹੈ, ਪਰ ਦਿਮਾਗ ਧੀ ਪੁੱਤ 'ਚ ਚੱਲਦਾ ਹੁੰਦਾ। ਉਹੀ ਹਾਲ ਇੱਕ ਔਰਤ ਦਾ ਹੈ ਆਪਣੇ ਪਤੀ ਪ੍ਰਤੀ। ਜਦੋਂ ਆਦਮੀ ਘਰੋਂ ਨਿਕਲਦਾ ਹੈ, ਭਾਵੇਂ ਉਹ ਖੇਤਾਂ ਨੂੰ ਜਾਵੇ, ਭਾਵੇਂ ਉਹ ਡਿਊਟੀ ਨੂੰ ਜਾਵੇ, ਭਾਵੇਂ ਉਹ ਸ਼ਹਿਰ ਨੂੰ ਜਾਵੇ, ਔਰਤ ਘਰ ਫਿਰਦੀ ਉਹ ਰਹਿ ਜਾਂਦੀ ਹੈ। ਉਹਦਾ ਜਿਹੜਾ ਦਿਲ ਦਿਮਾਗ ਹੈ ਉਹ ਆਪਣੇ ਜੀਵਨ ਸਾਥੀ ਦੇ ਮਗਰ ਮਗਰੇ ਫਿਰੀ ਜਾਂਦਾ।
ਹੁਣ ਥਾਈਂ ਨਹੀਂ ਆਏ, ਕਾਹਤੇ ਨਹੀਂ ਆਏ? ਜੇ ਟਾਈਮ ਲਾਉਣਾ ਤਾਂ ਤਾਂ ਫੋਨ ਕਰ ਦਿੰਦੇ। ਫਿਰ ਫੋਨ ਕਰੂਗੀ, ਜੇ ਨਹੀਂ ਚੱਕੂ ਤਾਂ ਹੋਰ ਟੈਨਸ਼ਨ ਵਾਧੂ। ਇਹਨੂੰ ਪਿਆਰ ਕਹਿੰਦੇ ਆ, ਇਹਨੂੰ ਪਿਆਰ ਕਹਿੰਦੇ ਆ। ਕਿਸੇ ਦੇ ਪਿੱਛੋਂ ਵੀ ਸੋਚੀ ਜਾਣਾ, ਇਹ ਨਹੀਂ ਵੀ ਸਾਹਮਣੇ ਦਿਖਾਵਾ ਕਰਨਾ ਹੈ, ਸਾਹਮਣੇ ਦਿਖਾਵਾ ਕਰਨਾ ਹੈ। ਆਦਮੀ ਬਿਨਾਂ ਘਰ ਨਾ ਚੰਗਾ ਲੱਗਣਾ, ਧੀ ਪੁੱਤ ਬਿਨਾਂ ਘਰ ਨਾ ਚੰਗਾ ਲੱਗਣਾ, ਇਹਨੂੰ ਪਿਆਰ ਕਹਿੰਦੇ ਆ। ਠੀਕ ਹੈ ਜੀ। ਹੁਣ ਜਿਹੜੇ ਅੱਜ ਦੇ ਪਿਆਰ ਨੇ, ਅੱਜ ਦੇ ਪਿਆਰ, ਇਹ ਪਿਆਰ ਪੈ ਗਏ ਦਿਖਾਵੇ 'ਚ ਜ਼ਿਆਦਾਤਰ। ਸਾਰਿਆਂ ਨੂੰ ਨਹੀਂ ਕਹਿੰਦੀ, ਬਹੁਤ ਰਿਸ਼ਤੇ ਐਦਾਂ ਦੇ ਆ ਇੱਕ ਦੂਏ ਤੋਂ ਬਗੈਰ ਬਚਦੇ ਨਹੀਂ। ਉਹ ਮੀਆਂ ਬੀਬੀ ਦੇ ਰਿਸ਼ਤੇ ਆ, ਮਾਂ ਪਿਓ ਤੇ ਧੀਆਂ ਪੁੱਤਾਂ ਦੇ ਰਿਸ਼ਤੇ ਆ। ਪਰ ਕੁਛ ਕੁਛ ਪਰਸੈਂਟ ਜਿਹੜੀ ਦੁਨੀਆਦਾਰੀ ਹੈ ਉਹ ਦਿਖਾਵਿਆਂ 'ਚ ਪੈ ਗਈ। ਫਲਾਣਾ ਡੇ ਆ ਗਿਆ, ਢਿਮਕਾ ਡੇ ਆ ਗਿਆ, ਉਹਦੇ 'ਤੇ ਆਹ ਗਿਫਟ ਦੇਣੀ ਹੈ, ਉਹਦੇ 'ਤੇ ਆਹ ਗਿਫਟ ਦੇਣੀ ਹੈ, ਅਸੀਂ ਜੀ ਫੋਨ ਨਹੀਂ ਕਰਿਆ ਜਾਂ ਅਸੀਂ ਫੋਨ ਕਰਨਾ ਹੈ, ਅਸੀਂ ਅਗਲੇ ਨੂੰ ਮੁਬਾਰਕਾਂ ਦੇਣੀਆਂ ਇਹ ਦਿਨ ਦੀਆਂ। ਦੇਖੋ ਜੀ, ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਰਿਸ਼ਤਾ ਹੋਵੇ ਸਾਡਾ ਰੂਹ ਦਾ ਹੋਵੇ, ਪਿਆਰ ਹੋਵੇ ਸਾਨੂੰ ਦਿਲੋਂ ਹੋਵੇ। ਆਹ ਡੇਆਂ ਡੂਆਂ ਜਿਹਾਂ 'ਚ ਕੁਛ ਨਹੀਂ ਰੱਖਿਆ। ਇਹ ਅੱਜ ਅਸੀਂ ਅੰਗਰੇਜ਼ਾਂ ਨੂੰ ਫੋਲੋ ਕਰਨ ਲੱਗ ਗਏ। ਠੀਕ ਹੈ ਜੀ। ਇਹ ਸਾਡਾ ਪੰਜਾਬੀਆਂ ਦਾ ਕਲਚਰ ਨਹੀਂ ਹੈਗਾ, ਅਸੀਂ ਉਹਨਾਂ ਦੀਆਂ ਰੀਸਾਂ ਕਰਨ ਲੱਗ ਗਏ, ਉਹੀ ਬੱਖੀਆਂ ਬਣਾਈਆਂ ਹੋਈਆਂ ਸੀ ਇਹਨਾਂ ਗੱਲਾਂ 'ਚ। ਠੀਕ ਹੈ ਜੀ। ਇਹ ਸ਼ੁਰੂ ਕੁਛ ਸਮੇਂ ਤੋਂ ਹੀ ਹੋਇਆ ਹੈ। ਕੁਛ ਸਮਾਂ ਸਾਡੀਆਂ ਮਾਵਾਂ ਦੇ ਟਾਈਮ ਤਾਂ ਹੈ ਨਹੀਂ ਥਾ, ਸਾਡੀਆਂ ਦਾਦੀਆਂ ਦੇ ਟਾਈਮ ਨਹੀਂ ਥਾ, ਸਾਡੇ ਟਾਈਮ ਨਹੀਂ ਥਾ, ਕਿਉਂਕਿ ਜਦ ਤੋਂ ਸੋਸ਼ਲ ਮੀਡੀਆ ਆਇਆ ਜਦ ਤੋਂ ਬਹੁਤ ਕੁਛ ਫੇਕ ਹੈ ਜਿਹੜਾ ਜ਼ਿੰਦਗੀ 'ਚ ਫੇਕ ਜ਼ਿਆਦਾ ਦਿਖਾਵਾ ਹੁੰਦਾ ਹੈ। ਜ਼ਿੰਦਗੀ ਉਹ ਫੇਕ ਜਿਹੀ ਬਣ ਕੇ ਰਹਿ ਗਈ। ਅਸੀਂ ਸਾਹਮਣੇ ਵਾਲੇ ਨੂੰ ਹਸਾਉਣ ਦੀ ਕੋਸ਼ਿਸ਼ ਕਰੀ ਜਾਂਦੇ ਹਾਂ, ਅਸੀਂ ਸਾਹਮਣੇ ਵਾਲੇ ਨੂੰ ਰਾਜੀ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਹਾਂ। ਇੱਕ ਪੁੱਤ ਹੈ ਜਾਂ ਧੀ ਹੈ, ਕਿਆ ਮਾਂ ਨੂੰ ਡੇਆਂ ਨਾਲੇ ਜ਼ਿਆਦਾ ਉਹਦਾ ਪਿਆਰ? ਨਹੀਂ। ਮਾਂ ਦਾ ਤੇ ਪੁੱਤ ਦਾ, ਧੀ ਦਾ ਰੂਹ ਦਾ ਰਿਸ਼ਤਾ ਹੁੰਦਾ ਹੈ, ਅੰਦਰਾਂ ਦਾ ਰਿਸ਼ਤਾ ਹੁੰਦਾ, ਦਿਲਾਂ ਦੀ ਸਾਂਝ ਹੁੰਦੀ ਹੈ। ਠੀਕ ਹੈ ਜੀ। ਇਹ ਨਵੀਆਂ ਪੀੜ੍ਹੀਆਂ ਜਿਹੜੀਆਂ ਉੱਠ ਰਹੀਆਂ ਨਾ, ਇਹ ਡੇਆਂ 'ਚ ਵੱਧ ਧਿਆਨ ਰੱਖਦੀਆਂ, ਵੱਧ ਧਿਆਨ ਰੱਖਦੀਆਂ। ਫਲਾਣਾ ਡੇ ਆ ਗਿਆ, ਧਮਕਾ ਡੇ ਆ ਗਿਆ, ਅਸੀਂ ਫੋਨ ਕਰਨਾ, ਅਸੀਂ ਮੁਬਾਰਕਾਂ ਨਾ ਦਿੱਤੀਆਂ, ਫਲਾਣਾ ਰੁੱਸ ਜੂ, ਧਮਕਾ ਰੁੱਸ ਜੂ। ਠੀਕ ਹੈ ਜੀ। ਬੱਚਿਆਂ ਦੇ ਜਨਮ ਦਿਨ, ਠੀਕ ਹੈ ਜੀ, ਜਨਮ ਦਿਨ ਹੋ ਗਏ, ਵਿਆਹਾਂ ਦੇ ਦਿਨ ਹੋ ਗਏ, ਛੇ ਮਹੀਨੇ ਬਾਅਦ ਅਸੀਂ ਵਧਾਈ ਦੇਣੀ ਹੈ। ਹੁਣ ਤਾਂ ਮਹੀਨੇ ਮਹੀਨੇ, ਦੋ ਦੋ ਮਹੀਨੇ ਪਰ ਵੀ ਹੈ ਨਾ ਵਧਾਈ ਦੇਣੀ ਪੈਂਦੀ ਹੈ। ਬਹੁਤੇ ਲੋਕਾਂ ਦੇ ਤਾਂ ਘਰਾਂ 'ਚ ਪਤਾ ਹੀ ਨਹੀਂ ਸਾਲ 'ਚ ਕਿੰਨੇ ਕਿੰਨੇ ਕੇਕ ਕੱਟ ਹੋ ਜਾਂਦੇ ਆ। ਫਲਾਣਾ ਡੇ ਆ ਗਿਆ, ਧਮਕੇ ਦਾ ਜਨਮ ਦਿਨ ਆ ਗਿਆ, ਫਲਾਣੇ ਦੀ ਵਿਆਹ ਦੀ ਸਾਲਗਿਰਾ ਆ ਗਈ, ਫਲਾਣੇ ਦਾ ਮੰਗਣਾ ਇਹ ਦਿਨ ਹੋਇਆ ਤਾਂ, ਫਲਾਣੇ ਦੇ ਜਵਾਕ ਨੂੰ ਛੇ ਮਹੀਨੇ ਹੋ ਗਏ, ਫਲਾਣੇ ਦੇ ਜਵਾਕ ਨੂੰ ਸਾਲ ਹੋ ਗਿਆ। ਬਸ ਇਹੀ ਚੱਕਰਾਂ 'ਚ ਫਸੀ ਜਾਂਦੇ ਆ। ਦੇਖੋ ਜੀ, ਇਹ ਸਭ ਦਿਖਾਵਾ ਹੈ, ਕੁਛ ਨਹੀਂ ਹੈਗਾ ਇਹਨਾਂ ਗੱਲਾਂ 'ਚ। ਜਿਹੜਾ ਪਿਆਰ ਹੈ ਉਹ ਦਿਲ ਤੋਂ ਹੁੰਦਾ ਹੈ, ਦਿਲ ਤੋਂ ਹੁੰਦਾ ਹੈ।
ਠੀਕ ਹੈ ਜੀ। ਅਸੀਂ ਆਪਣੇ ਜੀਵਨ ਸਾਥੀ ਨੂੰ ਜੇ ਪਿਆਰ ਕਰਦੇ ਹਾਂ, ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਉਹਦੀਆਂ ਮਜਬੂਰੀਆਂ ਨੂੰ ਸਮਝੀਏ, ਉਹਦੇ ਸਮੇਂ ਨੂੰ ਸਮਝੀਏ, ਜਿੱਥੇ ਵੀ ਉਹਨੂੰ ਸਾਡੀ ਲੋੜ ਹੈ ਅਸੀਂ ਅੜ ਕੇ ਖੜੀਏ ਬਈ ਸਰਦਾਰਾ ਟੈਨਸ਼ਨ ਨਾ ਲੈ, ਮੈਂ ਖੜ੍ਹੀ ਹਾਂ ਨਾ, ਮੈਂ ਹੈਗੀ ਹਾਂ। ਇਹ ਪਿਆਰ ਹੈ। ਬਹੁਤੀਆਂ ਜਨਾਨੀਆਂ ਜਿਹੜੀਆਂ ਆਪਣੀਆਂ ਬਹੁਤੀਆਂ ਭੈਣਾਂ ਹੈ, ਉਹ ਤਾਂ ਆਪਣੇ ਆਦਮੀ ਤੋਂ ਬਗੈਰ ਰੋਟੀ ਨਹੀਂ ਖਾਂਦੀਆਂ, ਰੋਟੀ ਨਹੀਂ ਖਾਂਦੀਆਂ, ਨਹੀਂ ਚੰਗੀ ਲੱਗਦੀ ਉਹਨਾਂ ਨੂੰ। ਐਦਾਂ ਹੁੰਦਾ ਵੀ ਇਕੱਠੇ ਬਹਿ ਕੇ ਰੋਟੀ ਖਾਈਏ, ਨਹੀਂ ਚੰਗੀ ਲੱਗਦੀ। ਇਹ ਪਿਆਰ ਹੈ, ਇਹ ਦਿਖਾਵਾ ਨਹੀਂ ਹੈਗਾ, ਇਹ ਪਿਆਰ ਹੈ। ਸਾਨੂੰ ਇੱਕ ਦੂਜੇ ਦੀ ਆਦਤ ਇੰਨੀ ਪੈ ਜਾਂਦੀ ਹੈ, ਆਦਤ ਇੰਨੀ ਪੈ ਜਾਂਦੀ ਹੈ। ਹੁਣ ਕੱਲੀ ਦਕੱਲੀ ਜਿਹੜੀ ਧੀ ਭੈਣ ਹੁੰਦੀ ਹੈ, ਮੈਂ ਖੁਦ ਦੀ ਉਹ ਗੱਲ ਕਰਦੀ ਹਾਂ, ਕਿਤੇ ਛੜੀ ਛਪਾਹੀ ਪੇਕੀ ਜਾਈਦਾ ਤਾਂ ਭੱਜੇ ਭੱਜੇ ਜਾਈਦਾ, ਭੱਜੇ ਭੱਜੇ ਮੁੜ ਆਈਦਾ। ਮੈਂ ਕਹਿੰਦੀ ਹਾਂ ਵੀ ਕਿਤੇ ਮਜਬੂਰੀ ਹੋ ਗਈ ਤਾਂ ਕਿਤੇ ਰਾਤ ਬਰਾਤ ਲਾ ਆਈਦੀ ਹੈ, ਨਹੀਂ ਲੰਮਾ ਸਮਾਂ ਬੇਟੇ ਦੇ ਟਾਈਮ ਦੀ ਰਹੀ ਹੋਈ ਹਾਂ ਮੈਂ। ਜਦੋਂ ਮੇਰੇ ਬੇਟੇ ਦਾ ਜਨਮ ਹੋਇਆ ਮੈਂ ਜੱਦੀ ਰਹੀ ਹੋਈ ਹਾਂ, ਅਠਾਈ ਸਾਲ ਹੋ ਗਏ ਪੇਕੇ ਘਰ। ਮਜਬੂਰੀ ਨੂੰ ਕਿਤੇ ਰਾਤ ਬਰਾਤ ਲਾਈਦੀ ਹੈ, ਨਹੀਂ ਆਏਂ ਨਹੀਂ ਹੈਗਾ ਵੀ ਕਿਤੇ ਪੰਜ ਸੱਤ ਦਿਨ ਖੁੱਲ੍ਹ ਕੇ ਲਾ ਲੇ, ਸਮਾਂ ਹੀ ਨਹੀਂ ਕਿਸੇ ਕੋਲ। ਫਿਰ ਇਹੋ ਜਿਹੀਆਂ ਧੀਆਂ ਭੈਣਾਂ ਨੂੰ ਆਪਣੇ ਪਰਿਵਾਰ ਦੀ ਇੰਨੀ ਕੁ ਲਤ ਲੱਗ ਜਾਂਦੀ ਹੈ, ਇੰਨੀ ਕੁ ਆਦਤ ਬਣ ਜਾਂਦੀ ਹੈ, ਉਹ ਆਪਣੇ ਪਰਿਵਾਰ ਤੋਂ ਦੂਰ ਜਾਣਾ ਹੀ ਨਹੀਂ ਚਾਹੁੰਦੀਆਂ। ਉਹਨਾਂ ਦਾ ਜੀਓ ਨਹੀਂ ਲੱਗਦਾ ਪਰਿਵਾਰ ਤੋਂ ਦੂਰ ਜਾ ਕੇ, ਪਰਿਵਾਰ ਦੀ ਆਦਤ ਇੰਨੀ ਪੈ ਜਾਂਦੀ ਹੈ ਉਹਨਾਂ ਨੂੰ। ਇਹਨੂੰ ਪਿਆਰ ਕਹਿੰਦੇ ਆ। ਹੁਣ ਬੱਚੇ ਨੇ ਸਾਡੇ, ਅਸੀਂ ਬੱਚਿਆਂ ਨੂੰ ਸਮਝੀਏ, ਸਾਡੇ ਬੱਚੇ ਕੀ ਚਾਹੁੰਦੇ ਨੇ ਸਾਤੋਂ ਸਮਝੀਏ, ਉਹ ਸਾਡੇ ਨਾਲ ਕੀ ਗੱਲ ਕਰਨਾ ਚਾਹੁੰਦੇ ਨੇ ਸਮਝੀਏ, ਅਸੀਂ ਉਹਨਾਂ ਦੀ ਚੰਗੀ ਪਰਵਰਿਸ਼ ਕਰੀਏ, ਚੰਗੀ ਸਿੱਖਿਆ ਦਈਏ। ਬੱਚਿਆਂ ਨੂੰ ਚੰਗੀ ਸਿੱਖਿਆ ਲਈ ਸਾਨੂੰ ਆਪਣੇ ਵੀ ਬਹੁਤ ਸ਼ੌਂਕ ਮਾਰਨੇ ਪੈਂਦੇ ਨੇ, ਬਹੁਤ ਸ਼ੌਂਕ ਮਾਰਨੇ ਪੈਂਦੇ ਨੇ ਮਾਪਿਆਂ ਨੂੰ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਾਡਾ ਬੱਚਾ ਬੜਾ ਹੋਣਹਾਰ ਹੋਵੇ, ਬੜਾ ਸੂਝਵਾਨ ਹੋਵੇ, ਬੜਾ ਅਕਲ ਵਾਲਾ ਹੋਵੇ, ਹਰ ਇੱਕ ਗੱਲ ਦਾ ਉਹਨੂੰ ਪਤਾ ਹੋਵੇ ਚੰਗੀ ਮਾੜੀ ਦਾ। ਇਹਨੂੰ ਪਿਆਰ ਕਹਿੰਦੇ ਆ। ਬੱਚੇ ਨੂੰ ਸਮਾਂ ਦੇਣਾ, ਇਹਨੂੰ ਵੀ ਪਿਆਰ ਕਹਿੰਦੇ ਆ। ਇੱਕ ਇਕੱਲਾ ਕੇਕ ਕੱਟਣਾ ਹੀ ਨਹੀਂ ਪਿਆਰ ਹੈਗਾ। ਠੀਕ ਹੈ ਜੀ। ਵੀ ਸੋਈ ਗੱਲਾਂ ਨੇ, ਅਸੀਂ ਆਪਣੇ ਫਰਜ਼ਾਂ ਤੋਂ ਹੀ ਖਰੇ ਉਤਰੀ ਜਾਈਏ ਨਾ, ਸਾਨੂੰ ਕਿਸੇ ਦਾ ਫਿਕਰ ਰਹੇ, ਸਾਡਾ ਕੋਈ ਹੋਰ ਰਿਸ਼ਤਾ ਹੈ, ਭੈਣਾਂ ਦਾ, ਭਾਈਆਂ ਦਾ, ਹੋਰ ਰਿਸ਼ਤੇ ਨੇ ਸਾਡੇ, ਅਨੇਕਾਂ ਰਿਸ਼ਤੇ ਹੁੰਦੇ ਨੇ, ਅਸੀਂ ਫਿਕਰ ਕਰੀਏ ਕਿਸੇ ਦੀ। ਸਾਨੂੰ ਕਿਸੇ ਨੇ ਹਾਕ ਮਾਰੀ, ਅਸੀਂ ਪਹਿਲੀ ਹਾਕ ਅਗਲੇ ਕੋਲ ਜਾ ਵੱਜੀਏ, ਨਾ ਕਿ ਆਪਣੇ ਤਾਣੇ ਬਾਣੇ 'ਚ ਭੈਣ ਭਾਈ ਨੂੰ ਉਲਝਾ ਲਈਏ। ਠੀਕ ਹੈ ਜੀ। ਅੱਜ ਦਾ ਜਿਹੜਾ ਸਮਾਂ ਇਹਨਾਂ ਰਿਸ਼ਤਿਆਂ ਬਾਰੇ ਹੈ, ਇਹ ਵੀ ਫੇਕ ਹੈ, ਬਹੁਤ ਜ਼ਿਆਦਾ ਫੇਕ ਹੈ, ਕਿਉਂਕਿ ਅਸੀਂ ਇਹਨਾਂ ਰਿਸ਼ਤਿਆਂ 'ਚ ਵੀ ਦਿਖਾਵੇ ਕਰਦੇ ਹਾਂ ਵੀ ਅਸੀਂ ਤੁਹਾਡੀ ਬਹੁਤ ਟੈਨਸ਼ਨ ਕਰਦੇ ਹਾਂ, ਕਿਉਂਕਿ ਅਸੀਂ ਗੱਲਾਂ ਨਾਲ ਜਤਾਉਣਾ ਚਾਹੁੰਦੇ ਹਾਂ ਸਾਰਾ ਕੁਝ ਗੱਲਾਂ ਨਾਲ। ਜਦ ਸਾਨੂੰ ਭੈਣ ਭਾਈ ਦੀ ਲੋੜ ਪੈਂਦੀ ਹੈ, ਫਿਰ ਅਗਲਾ ਪਿੱਠ ਦਿਖਾ ਜਾਂਦਾ, ਤੁਹਾਡੀ ਮਜਬੂਰੀ ਕੋਈ ਨਹੀਂ ਸਮਝਦਾ।
ਤੁਹਾਡੀ ਕਿਤੇ ਹੱਦ ਕੁ ਹੁੰਦੀ ਹੈ, ਕੋਈ ਨਹੀਂ ਸਮਝਦਾ। ਇਹ ਇਹ ਰਿਸ਼ਤੇ ਨਹੀਂ ਹੈਗੇ, ਇਹ ਪਿਆਰ ਨਹੀਂ ਹੈਗਾ, ਇਹ ਦਿਖਾਵਾ ਹੈ। ਪਿਆਰ ਉਹ ਹੁੰਦਾ ਹੈ ਵੀ ਅਸੀਂ ਭੈਣ ਭਾਈ ਦੇ ਅੱਖ 'ਚ ਇੰਜ ਨਾ ਆਉਣ ਦਈਏ, ਪਿਆਰ ਉਹਨੂੰ ਕਹਿੰਦੇ ਆ। ਇੱਕ ਮੈਂ ਹੋਰ ਗੱਲ ਤੁਹਾਨੂੰ ਦੱਸਦੀ ਹਾਂ, ਕੋਈ ਵੀ ਇਨਸਾਨ ਹੈ ਦੁਨੀਆ ਦਾ, ਕੋਈ ਵੀ ਇਨਸਾਨ ਹੈ, ਇਨਸਾਨ ਜਜ਼ਬਾਤੀ ਹੋਣਾ ਵੀ ਬਹੁਤ ਜ਼ਰੂਰੀ ਹੈ। ਜਿਹੜਾ ਇਨਸਾਨ ਜਜ਼ਬਾਤੀ ਹੈ ਨਾ, ਉਹ ਕਿਸੇ ਦੇ ਦੁੱਖ ਤਕਲੀਫ ਨਹੀਂ ਦੇਖ ਸਕਦਾ, ਉਹ ਕਿਸੇ ਨੂੰ ਔਖੀ 'ਚ ਨਹੀਂ ਦੇਖ ਸਕਦਾ, ਉਹ ਕਿਸੇ ਨੂੰ ਰੋਂਦਿਆਂ ਨਹੀਂ ਦੇਖ ਸਕਦਾ। ਜਿਹੜਾ ਇਨਸਾਨ ਜਜ਼ਬਾਤੀ ਉਹ ਨਹੀਂ ਹੈਗਾ, ਉਹਦੇ ਕੋਲ ਜਜ਼ਬਾਤ ਹੀ ਨਹੀਂ ਹੈਗੇ, ਉਹਨੂੰ ਕਿਸੇ ਦੀ ਕੋਈ ਤੜਫ ਨਹੀਂ ਹੋਊ। ਤੁਸੀਂ ਉਹਦੇ ਮੂਹਰੇ ਖੜ੍ਹ ਕੇ ਕੂਕਾਂ ਮਾਰੀ ਜਾਓ ਭਾਵੇਂ, ਉਹ ਤੁਹਾਡੇ ਕੰਨੀ ਸਿੱਧਾ ਹੀ ਦੇਖੀ ਜਾਊ, ਉਦੋਂ ਬਾਅਦ ਤੂੰ ਕੌਣ ਮੈਂ ਕੌਣ, ਉਹਨੂੰ ਕੋਈ ਅਸਰ ਨਹੀਂ। ਤੁਸੀਂ ਰੋਏ ਹੋ ਧੋਏ ਹੋ, ਕੋਈ ਅਸਰ ਨਹੀਂ। ਇਹ ਫੇਕ ਹੈ, ਇਹ ਜ਼ਿੰਦਗੀ ਫੇਕ ਹੈ, ਰਿਸ਼ਤੇ ਫੇਕ ਨੇ। ਅਸੀਂ ਮਿਲੇ ਨਹੀਂ ਭੈਣ ਭਾਈ ਨੂੰ, ਸਾਡੇ ਅਸੀਂ ਆਪਣੇ ਘਰ ਬੈਠੇ ਹਾਂ, ਸਾਨੂੰ ਫੇਰ ਵੀ ਆਪਣੇ ਭਾਈ ਭੈਣ ਭਾਈ ਦੀ ਚਿੰਤਾ ਹੈ ਵੀ ਹਾਏ ਉਹਦਾ ਐਂ ਹੋ ਗਿਆ, ਕਾਹਤੇ ਹੋ ਗਿਆ। ਇਹ ਪਿਆਰ ਹੈ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਇੱਕ ਤਰਫਾ ਜਿਹੜਾ ਪਿਆਰ ਹੈ ਉਹ ਥੋੜ੍ਹਾ ਚਿਰ ਨਿਭਦਾ ਹੈ, ਪਿਆਰ ਨਿਭਦਾ ਦੋਏ ਤਰਫਾ, ਦੋਏ ਤਰਫਾ। ਹੁਣ ਆਹ ਹੱਥ ਹੈ, ਇਹ ਹੱਥ ਨੂੰ ਪਿਆਰ ਕਰੀ ਜਾਵੇ, ਉਧਰ ਨੂੰ ਵਧੀ ਜਾਵੇ, ਇਹ ਹੋਰ ਪਰਾਂ ਨੂੰ ਜਾਈ ਜਾਵੇ, ਨਹੀਂ ਨਿਭਣਾ, ਨਹੀਂ ਨਿਭਣਾ। ਜਦੋਂ ਦੋਨੋਂ ਹੱਥ ਇੱਕ ਦੂਜੇ ਕੰਨੀ ਨੂੰ ਆਉਂਦੇ ਆ, ਫਿਰ ਪਿਆਰ ਨਿਭਦਾ ਹੈ। ਸੋਈ ਗੱਲਾਂ ਹੈ, ਜਦੋਂ ਇੱਕ ਰਿਸ਼ਤਾ ਦੂਏ ਰਿਸ਼ਤੇ ਨੂੰ ਪਿਆਰ ਕਰਦਾ, ਫਿਰ ਫਿਰ ਪਿਆਰ ਨਿਭਦਾ, ਫਿਰ ਰਿਸ਼ਤੇ ਨਿਭਦੇ ਨੇ। ਵੀ ਸੋਈ ਗੱਲਾਂ ਨੇ। ਇੱਥੇ ਕੋਈ ਕਿਸੇ ਨੂੰ ਰੋਂਦਿਆਂ ਨੂੰ ਨਹੀਂ ਪੁੱਛਦਾ, ਕੋਈ ਕਿਸੇ ਦੇ ਡਿੱਗਣ ਪੈਣ ਨੂੰ ਨਹੀਂ ਪੁੱਛਦਾ, ਕੋਈ ਕਿਸੇ ਦੇ ਵਾਧੇ ਘਾਟੇ ਨੂੰ ਨਹੀਂ ਪੁੱਛਦਾ, ਕੋਈ ਕਿਸੇ ਦੇ ਦਿਲ ਦੀਆਂ ਗੱਲਾਂ ਨਹੀਂ ਪੁੱਛਦਾ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਬਈ ਕਿਸੇ ਕੋਲ ਆਪਣੇ ਦਿਲ ਦੀ ਗੱਲ ਕਰ ਲਓ, ਉਹਨਾਂ ਗੱਲਾਂ 'ਚੋਂ ਪੁਆਇੰਟ ਚੱਕ ਕੇ ਤੁਹਾਡੀ ਕਮਜ਼ੋਰੀ ਲੱਭਣਗੇ, ਨਾ ਕਿ ਤੁਹਾਡੀਆਂ ਗੱਲਾਂ ਦਾ ਦੁੱਖ ਦਰਦ ਦਾ ਹੱਲ ਕਰਨਗੇ ਜਾਂ ਤੁਹਾਨੂੰ ਹੱਲ ਸਮਝਾਉਣਗੇ। ਨਹੀਂ, ਐਡਾ ਕੁ ਸ਼ੈਤਾਨ ਦਿਮਾਗ ਦੁਨੀਆਂਦਾਰੀ ਕੋਲ ਆ ਗਿਆ, ਐਡੀ ਕੁ ਕਹਿੰਦੇ ਨੇ ਦੁਨੀਆਂਦਾਰੀ ਹਿੱਲ ਗਈ। ਉਹਨਾਂ ਤੁਹਾਡੇ ਦੁੱਖ ਦੀਆਂ ਤਕਲੀਫਾਂ ਦੀਆਂ ਗੱਲਾਂ, ਵਾਧੇ ਘਾਟਿਆਂ ਦੀਆਂ ਗੱਲਾਂ 'ਚੋਂ, ਤੁਹਾਡੇ ਰੋਣੇ ਧੋਣੇ 'ਚੋਂ ਤੁਹਾਡੀਆਂ ਕਮਜ਼ੋਰੀਆਂ ਚੱਕਣਗੇ, ਫਿਰ ਤੁਹਾਡਾ ਇਸਤੇਮਾਲ ਕਰਨਗੇ, ਇਸਤੇਮਾਲ ਕਰਨਗੇ। ਇਹ ਬਾਈ ਜੀ ਹੱਡ ਬੀਤੀਆਂ ਵੀ ਆ, ਜੱਗ ਬੀਤੀਆਂ ਵੀ ਆ, ਪਰ ਫਿਰ ਵੀ ਇਗਨੋਰ ਕਰ ਦਈਦਾ, ਛੱਡ, ਇਹਨਾਂ ਦਾ ਦਿਮਾਗ ਹੀ ਇਹੋ ਜਿਹਾ ਹੈ। ਮਨਾ ਤੂੰ ਨਾ ਕਿਤੇ ਇਹਨਾਂ ਵਰਗਾ ਹੋ ਜੀਂ, ਤੂੰ ਵੀ ਫੇਕ 'ਚ ਆ ਜਾਏਗਾ ਫਿਰ, ਤੈਂ ਨਹੀਂ ਇਹਨਾਂ ਵਰਗਾ ਹੋਣਾ, ਕੋਈ ਗੱਲ ਨਹੀਂ, ਚੱਲਣ ਦੇ। ਜਿਹੜਾ ਇਨਸਾਨ ਇੱਕ ਵਾਰ ਫੇਕ ਬਣ ਜਾਵੇ ਨਾ, ਦਿਖਾਵੇ ਵਾਲਾ ਬਣ ਜਾਵੇ, ਉਹ ਸਾਰੀ ਜ਼ਿੰਦਗੀ ਉਹਦੀ ਉੱਦਾਂ ਦੀ ਉਹ ਲੰਘ ਜਾਂਦੀ ਆ। ਜਿਹੜਾ ਇਨਸਾਨ ਜਜ਼ਬਾਤੀ ਹੁੰਦਾ, ਉਹ ਕਦੇ ਵੀ ਕਿਸੇ ਦਾ ਦੁੱਖ ਤਕਲੀਫ ਨਹੀਂ ਦੇਖ ਸਕਦਾ, ਔਖ ਸੁੱਖ 'ਚ ਕਿਸੇ ਨੂੰ ਨਹੀਂ ਦੇਖ ਸਕਦਾ। ਜੇ ਕੁਛ ਕਰ ਨਹੀਂ ਸਕਦਾ, ਪਰ ਤੜਫੂ ਜ਼ਰੂਰ, ਮੱਛੀ ਵਾਂਗੂ ਤੜਫੂ ਵੀ ਕਾਸ਼ ਮੈਂ ਇਹਦੇ ਨਾਲ ਖੜ੍ਹ ਪਾਉਂਦਾ। ਪਰ ਜੇ ਜਜ਼ਬਾਤੀ ਇਨਸਾਨ ਕਿਸੇ ਨਾਲ ਖੜ੍ਹ ਵੀ ਜਾਵੇ ਨਾ ਹਿੱਕ ਡਾਹ ਕੇ, ਉਹਦੀ ਲੋਕ ਕਦਰ ਵੀ ਨਹੀਂ ਪਾਉਂਦੇ, ਉੱਥੇ ਵੀ ਫੇਕਪਣਾ ਹੁੰਦਾ। ਉਹਨਾਂ ਨੇ ਤੁਹਾਨੂੰ ਮਗਰਮੱਛ ਵਾਲੇ ਹੰਝੂ ਰੋ ਕੇ ਦਿਖਾਏ, ਤੁਸੀਂ ਜਜ਼ਬਾਤੀ ਤੇ ਤੁਸੀਂ ਖੜ੍ਹ ਗਏ, ਉਹ ਰਿਸ਼ਤਾ ਫੇਰ ਫੇਕ ਨਿਕਲ ਗਿਆ। ਉਹਨਾਂ ਨੇ ਤੁਹਾਨੂੰ ਵਰਤਣਾ ਤਾਂ ਵਰਤ ਲਿਆ। ਸੋਈ ਗੱਲਾਂ ਨੇ। ਤਾਂ ਐਦਾਂ ਲੱਗਦਾ ਵੀ ਕੋਈ ਐਦਾਂ ਦੀ ਟੈਸਟ ਮਸ਼ੀਨ ਹੋਵੇ ਵੀ ਜੇ ਸਾਡੇ ਨਾਲ ਕੋਈ ਗੱਲ ਕਰਦਾ ਵੀ ਹੈ, ਬਈ ਅਗਲੇ ਨੂੰ ਪਹਿਲਾਂ ਚੈੱਕ ਕਰ ਸਕੀਏ ਵੀ ਕਿਤੇ ਮੇਰੇ ਨਾਲ ਖੇਡਾਂ ਤਾਂ ਨਹੀਂ ਖੇਡਦਾ, ਕਿਤੇ ਮੇਰੇ ਜਜ਼ਬਾਤਾਂ ਦਾ ਇਹ ਮਜ਼ਾਕ ਤਾਂ ਨਹੀਂ ਉਡਾਉਂਦਾ, ਕਿਤੇ ਮੇਰੇ ਜਜ਼ਬਾਤਾਂ ਦਾ ਫਾਇਦਾ ਤਾਂ ਨਹੀਂ ਚੱਕਦਾ, ਕਿਤੇ ਮੇਰੇ ਅੰਦਰੋਂ ਗੱਲਾਂ ਤਾਂ ਨਹੀਂ ਕਢਵਾਉਣੀਆਂ ਚਾਹੁੰਦਾ। ਕੋਈ ਐਦਾਂ ਦੀ ਮਸ਼ੀਨ ਚਾਹੀਦੀ ਆ ਜੇ ਸਾਡੇ ਸਾਹਮਣੇ ਬੈਠੇ ਵਾਲੇ ਦਾ ਦਿਲ ਚੈੱਕ ਕਰ ਸਕੇ ਵੀ ਇਹਦੇ ਅੰਦਰ ਕੀ ਚੱਲਦਾ ਹੈ। ਹੁਣ ਚਿਹਰੇ ਪਛਾਣਨੇ ਬਹੁਤ ਔਖੇ ਹੋ ਗਏ, ਸੱਚੀਆਂ ਰੂਹਾਂ ਪਛਾਣਨੀਆਂ ਬਹੁਤ ਔਖੀਆਂ ਹੋ ਗਈਆਂ, ਕਿਉਂਕਿ ਦੁਨੀਆਂਦਾਰੀ ਕੋਲ ਗੱਲਾਂ ਹੀ ਇੰਨੀਆਂ, ਢੰਗੇ ਇੰਨੇ ਆ। ਇੱਕ ਜਜ਼ਬਾਤੀ ਇਨਸਾਨ ਜਿਹੜਾ ਹੁੰਦਾ, ਮਨ ਦਾ ਸਾਫ਼ ਇਨਸਾਨ ਹੁੰਦਾ, ਤੁਸੀਂ ਉਹਦੇ ਕੋਲ ਇੱਕ ਗੱਲ ਕਰ ਲਓ, ਉਹ ਤੁਹਾਨੂੰ ਜ਼ਿੰਦਗੀ ਦੀ ਕਿਤਾਬ ਖੋਲ੍ਹ ਕੇ ਤੁਹਾਡੇ ਮੂਹਰੇ ਰੱਖ ਦੂ। ਉਹ ਕਿਸੇ ਪੱਖੋਂ ਦੁਖੀ ਹੈ ਨਾ, ਉਹਦੇ ਨਾਲ ਇੱਕ ਗੱਲ ਗੱਲ ਛੇੜ ਲਓ, ਜਿਹੜੀ ਗੱਲ ਉਹਨੇ ਨਹੀਂ ਵੀ ਕਰਨੀ ਉਹ ਵੀ ਤੁਹਾਨੂੰ ਦੱਸ ਦੂ। ਇਹ ਮਨ ਦੇ ਸਾਫ਼ ਇਨਸਾਨਾਂ ਦੀ ਫਿਤਰਤ ਹੁੰਦੀ ਹੈ। ਫਿਰ ਉਹਨਾਂ ਚੋਂ ਲੋਕ ਪੁਆਇੰਟ ਚੱਕਦੇ ਆ, ਕਮਜ਼ੋਰੀ ਲੱਭਦੇ ਆ ਤੁਹਾਡੀ, ਤੁਹਾਡੇ ਹੰਝੂਆਂ ਚੋਂ ਤੁਹਾਡੀ ਕਮਜ਼ੋਰੀ ਲੱਭਦੇ ਆ। ਠੀਕ ਹੈ ਜੀ, ਫਿਰ ਉਹਨੂੰ ਇਸਤੇਮਾਲ ਕਰਦੇ ਆ ਮੌਕਾ ਆਉਣ ਤੇ। ਫੇਕ ਦੁਨੀਆ ਦੀਆਂ ਗੱਲਾਂ ਨੇ। ਸੋਈ ਗੱਲਾਂ। ਅੱਜ ਦਾ ਜਿਹੜਾ ਸਮਾਂ ਹੈ, ਜ਼ਿੰਦਗੀ ਦੀ, ਦੁੱਖਾਂ ਦੀ, ਦਿਲਾਂ ਦੀ, ਦਰਦਾਂ ਦੀ ਸਾਂਝ ਕਿਹਦੇ ਕੋਲ ਕਰੇ ਬੰਦਾ, ਕਿਹਦੇ ਕੋਲ ਕਰੇ? ਤੁਹਾਨੂੰ ਲੜ ਕੇ ਸੁਣਾ ਦੇਣਾ ਅਗਲੇ ਨੇ, ਲੜ ਕੇ ਸੁਣਾ ਦੇਣਾ। ਜੇ ਤੁਹਾਡੇ ਨਾਲ ਕੋਈ ਖੜ੍ਹਾ, ਤੁਹਾਨੂੰ ਲੜ ਕੇ ਸੁਣਾ ਦੇਣਾ ਅਗਲੇ ਨੇ, ਤੁਹਾਡੀ ਕੁੜੀ ਚਿੜੀ ਕਰੂ ਅਗਲਾ। ਠੀਕ ਹੈ ਜੀ, ਕੁਛ ਨਹੀਂ ਰਿਹਾ, ਸਭ ਕੁਛ ਦਿਖਾਵਾ ਬਣ ਕੇ ਰਹਿ ਗਿਆ, ਫੇਕ ਜਿਹੀ ਦੁਨੀਆ ਚੱਲੀ ਫਿਰਦੀ ਹੈ। ਮੈਂ ਇਹ ਗਰੰਟੀ ਨਾਲ ਕਹਿੰਦੀ ਹਾਂ, ਕਿਉਂਕਿ ਪੰਜਾਹ ਸਾਲ ਦੀ ਜ਼ਿੰਦਗੀ 'ਚ ਪੱਚੀ ਪੈਸੇ ਵੀ ਲੋਕ ਓਰੀਜਨਲ ਨਹੀਂ ਮਿਲੇ, ਪੱਚੀ ਪੈਸੇ ਵੀ। ਸਭ ਫੇਕ ਇਕੱਠੇ ਹੋਏ ਹੋਏ ਤੇ ਆਲੇ ਦੁਆਲੇ, ਦਿਖਾਵੇ ਵਾਲੇ, ਗੱਲਾਂ ਵਾਲੇ। ਗੱਲਾਂ 'ਚ ਇੰਨਾ ਕੁ ਹੱਕ ਜਤਾਉਣਾ, ਉਹ ਰੱਬਾ, ਇੰਨਾ ਕੁ ਹੱਕ ਜਤਾਉਣਾ ਹੈ ਤੁਸੀਂ, ਮੈਂ ਕਹਿੰਦੀ ਸਿਰਹਾਣੇ ਬਾਂਹ ਧਰ ਕੇ ਸੌਂ ਜਾਓਗੇ ਵੀ ਵਾਹ ਹੈਗੇ ਆ, ਚੱਕ ਦੇਣਗੇ ਫੱਟੇ। ਪਰ ਤੁਹਾਨੂੰ ਇਹ ਨਹੀਂ ਪਤਾ ਵੀ ਅੰਦਰੋਂ ਗਤੀ ਕਿਹੜੇ ਫੱਟੇ ਚੱਕੇ ਗਏ ਤੁਹਾਡੇ, ਤੁਹਾਨੂੰ ਇਹ ਬਾਅਦ ਚੋਂ ਸਮਝ ਆਉਣੀ ਆ।
ਫੇਕ ਸਭ ਕੁਛ, ਦਿਖਾਵਾ। ਮੈਂ ਇਹ ਕਹਿੰਦੀ ਹੁੰਦੀ ਹਾਂ, ਲਾਸਟ 'ਚ ਤੁਹਾਨੂੰ ਇਹ ਕਹਿਣ ਲੱਗੀ ਹਾਂ ਵੀ ਆਪਣੇ ਬੱਚਿਆਂ ਨਾਲ ਅਸਲੀਅਤ 'ਚ ਰਹੋ। ਕਿਸੇ ਗੱਲੋਂ ਵੀ, ਮੈਂ ਮਾਵਾਂ ਨੂੰ ਵੀ ਕਹਿੰਦੀ ਹਾਂ, ਮੈਂ ਪਿਓਆਂ ਨੂੰ ਵੀ ਕਹਿੰਦੀ ਹਾਂ, ਅਸੀਂ ਵੀ ਮਾਂ ਪਿਓ ਹਾਂ, ਆਪਣੇ ਬੱਚਿਆਂ ਨਾਲ ਜੋ ਸੱਚ ਹੈ ਗੱਲ ਉਹ ਕਰਿਆ ਕਰੋ, ਬੱਚੇ ਵੀ ਸੱਚ ਹੀ ਬੋਲਣਗੇ। ਜੇ ਤੁਸੀਂ ਸੱਚੇ ਹੋ, ਸੱਚਾਈ ਦਾ ਲੜ ਫੜਿਆ ਹੋਇਆ ਹੈ, ਬਹੁਤਾ ਦਿਖਾਵਾ ਜਿਹਾ ਕਰਨ ਦੀ ਲੋੜ ਨਹੀਂ ਵੀ ਤੀਏ ਦਿਨ ਜੇ ਕਰ ਲਿਆ, ਫਲਾਣਾ ਡੇ ਧਮਕਾ ਡੇ। ਸਾਡੇ ਘਰਾਂ 'ਚ, ਸਾਡੇ ਘਰ 'ਚ ਜਮਾਂ ਹੀ ਡੇ do ਹੈ ਹੀ ਨਹੀਂ, ਨਾ ਅਸੀਂ ਦੋਏ ਜੀ ਮੰਨੀਏ, ਨਾ ਸਾਡੇ ਮੰਨੇ ਸਾਡਾ ਬੱਚਾ। ਕੀ ਹੈ ਕਹਿੰਦਾ ਮੰਮਾ ਇਹਨਾਂ 'ਚ, ਸਾਡੇ ਲਈ ਰੋਜ਼ ਇਹ ਡੇ ਹੈ। ਕਹਿੰਦਾ ਜਦ ਅਸੀਂ ਇੱਕ ਦੂਏ ਨੂੰ ਸਮਝਦੇ ਹਾਂ, ਇੱਕ ਦੂਏ ਦੇ ਦੁੱਖ ਦਰਦ ਨੂੰ ਸਮਝਦੇ ਹਾਂ, ਇੱਕ ਦੂਏ ਦੀ ਗੱਲ ਨੂੰ ਸਮਝਦੇ ਹਾਂ, ਇੱਕ ਦੂਏ ਦੇ ਦੁੱਖ ਨੂੰ ਸਮਝਦੇ ਹਾਂ, ਸਾਡੇ ਲਈ ਨਿੱਤ ਨਵਾਂ ਦਿਨ ਹੈ, ਵਧੀਆ ਦਿਨ ਹੈ। ਜਦ ਮੰਮਾ ਕਹਿੰਦਾ ਘਰ 'ਚ ਚਾਰ ਜੀ ਹੁੰਦੇ ਨੇ, ਮੇਰੇ ਬੇਟੇ ਦੇ ਕਹਿਣ ਦੀਆਂ ਗੱਲਾਂ, ਜਦ ਕਹਿੰਦਾ ਘਰ 'ਚ ਪੰਜ ਚਾਰ ਜੀ ਹੁੰਦੇ ਨੇ, ਉਹ ਇੱਕ ਦੂਏ ਨੂੰ ਸਮਝ ਨਾ ਪਾਉਣ, ਇੱਕ ਦੂਏ ਦੇ ਦਿਲ ਦਾ ਦਰਦ ਨਾ ਸਮਝਣ, ਇੱਕ ਦੂਏ ਦੀ ਗੱਲ ਨਾ ਸਮਝਣ, ਇੱਕ ਦੂਏ ਦੇ ਮਗਰ ਨਾ ਲੱਗਣ, ਕਹਿੰਦਾ ਫਿਰ ਇਹੋ ਜਿਹੇ ਘਰ ਦਾ ਕੀ ਫਾਇਦਾ, ਇਹੋ ਜਿਹੇ ਘਰ 'ਚ ਰਿਸ਼ਤਿਆਂ ਦਾ ਕੀ ਫਾਇਦਾ। ਹੁਣ ਔਰਤ ਆਦਮੀ ਨੂੰ ਸਮਝਣੇ ਵਾਲੀ ਚਾਹੀਦੀ ਆ, ਆਦਮੀ ਔਰਤ ਨੂੰ ਸਮਝਣੇ ਵਾਲਾ ਚਾਹੀਦਾ ਹੈ। ਸਾਡਾ ਹਰੇਕ ਦਿਨ ਰੰਗੀਨ ਹੈ, ਸੋਈ ਗੱਲ ਹੈ। ਜਿੰਨੀ ਕੁ ਵੀ ਮੈਂ ਬਾਹਰਲੇ, ਆਪਾਂ ਬਾਹਰਲੇ ਲੋਕਾਂ ਦੀ ਗੱਲ ਨਹੀਂ ਕਰਦੇ, ਦਿੱਲੀ ਤੋਂ ਬਾਹਰ ਜਿਹੜੇ ਸਾਡੇ ਰਿਸ਼ਤੇ ਆ, ਉਹ ਭਾਵੇਂ ਕੋਈ ਵੀ ਰਿਸ਼ਤਾ ਹੈ ਸਾਡਾ, ਸਾਡਾ ਖੂਨ ਦਾ ਰਿਸ਼ਤਾ ਹੈ, ਭਾਵੇਂ ਸਾਡਾ ਦੋਸਤੀ ਦਾ ਰਿਸ਼ਤਾ ਹੈ, ਕੋਈ ਵੀ ਰਿਸ਼ਤਾ ਹੈ, ਕੋਈ ਵੀ ਰਿਸ਼ਤਾ ਹੈ, ਕੋਈ ਵੀ ਰਿਸ਼ਤਾ ਹੈ, ਅਸੀਂ ਉਹਨਾਂ ਦੀ ਗਰੰਟੀ ਨਹੀਂ ਲੈਂਦੇ। ਪਰ ਜਿਹੜੇ ਘਰ 'ਚ ਸਾਡੇ ਰਿਸ਼ਤੇ ਨੇ, ਘਰ 'ਚ ਕਿਹੜੇ ਰਿਸ਼ਤੇ ਹੁੰਦੇ ਆ? ਭੈਣਾਂ ਦੇ, ਭਾਈਆਂ ਦੇ, ਮਾਂ ਦੇ ਪੁੱਤ ਦੇ, ਪਿਓ ਦੇ ਪੁੱਤ ਦੇ, ਧੀਆਂ ਦੇ, ਦਾਦਾ ਦਾਦੀ ਹੋ ਗਏ, ਜਿਹੜੇ ਇਹ ਤਿੰਨ ਚਾਰ ਪੰਜ ਰਿਸ਼ਤੇ ਘਰ 'ਚ ਹੁੰਦੇ ਨੇ, ਉਹਨਾਂ ਨੂੰ ਇੱਕ ਦੂਏ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਬਸ। ਬਾਹਰਲੇ ਜਿਹੇ ਜਿਹੇ ਸਾਡੇ ਨਾਲ ਰਹਿਣਗੇ, ਅਸੀਂ ਉਹੋ ਜਿਹਾ ਰਹਾਂਗੇ ਅਗਲੇ ਨਾਲ। ਪਰ ਆਪ ਕਦੇ ਬਾਹਰਲਿਆਂ ਨਾਲ ਫੇਕ ਨਾ ਰਹੋ, ਅਗਲੇ ਨੂੰ ਹਾਂ ਜਾਂ ਨਾ, ਬਸ ਦੋ ਹੀ ਗੱਲਾਂ। ਕਿਸੇ ਨੂੰ ਜ਼ਿੰਦਗੀ 'ਚ ਉਲਝਾਓ ਨਾ, ਕਿਸੇ ਨੂੰ ਗੱਲਾਂ 'ਚ ਨਾ ਉਲਝਾਓ, ਕਿਸੇ ਨੂੰ ਫੇਕ ਪਿਆਰ ਨਾ ਕਰੋ। ਜਿੰਨਾ ਕੁ ਵੀ ਕਰੋ ਦਿਲੋਂ ਕਰੋ, ਮੋਢਿਆਂ ਗੋਡਿਆਂ ਵਾਲੇ ਬਣ ਕੇ ਨਾ ਰਹੋ ਵੀ ਆ ਸਿਰ ਤੇ ਹੀ ਚੜ੍ਹ ਜਾਣਾ ਹੈ ਜਾਂ ਮਾੜੀ ਜਿਹੀ ਗੱਲ ਤੇ ਰੁੱਸ ਜਾਣਾ ਹੈ। ਇਹ ਕੰਮ ਨਾ ਕਰਿਆ ਕਰੋ। ਨਿਭਾਓ ਤਾਂ ਦਿਲੋਂ ਨਿਭਾਓ, ਨਹੀਂ ਆਪਣਾ ਪਿੱਛੇ ਹਟ ਕੇ ਰਹੋ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਫੇਰ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।